Thank you ਵੀਰੇ।
ਆਪਣੇ ਸਾਥੀਆਂ ਨਾਲ, ਆਪਣੇ ਪਰਿਵਾਰ ਨਾਲ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਜਾ ਰਹੇ ਹਾਂ ਤੇ ਆਪਣੇ ਹਲਕੇ ਨੂੰ, ਆਪਣੇ ਦੋਸਤਾਂ ਨੂੰ ਇਹ ਬੇਨਤੀ ਵੀ ਕਰਦਾ ਆਪ ਦੇ ਜ਼ਰੀਏ, ਜਿਸ ਤਰ੍ਹਾਂ ਉਹਨਾਂ ਨੇ ਅੱਜ ਤੱਕ ਇਸ ਬੱਚੇ ਨੂੰ, ਇਸ ਭਰਾ ਨੂੰ ਪਿਆਰ ਦਿੱਤਾ ਹੈ, ਉਸੇ ਤਰ੍ਹਾਂ 11 ਤਰੀਕ ਨੂੰ ਵੀ ਦਾਣਾ ਮੰਡੀ ਅਮਰਗੜ੍ਹ ਦੇ ਵਿੱਚ ਪਹੁੰਚ ਕੇ ਆਪਣਾ ਆਸ਼ੀਰਵਾਦ, ਆਪਣਾ ਪਿਆਰ ਇਸ ਬੱਚੇ ਨੂੰ ਦੇਣਗੇ।
ਬਾਈ ਜੀ, ਤੁਸੀਂ ਹੁਣ ਤੱਕ ਆਪਾਂ 24 ਮੇਲੇ ਤਕਰੀਬਨ ਕਰਾ ਚੁੱਕੇ ਹੋ ਤੁਸੀਂ, ਤੇ ਤੁਹਾਡੇ ਉਹਨਾਂ ਮੇਲਿਆਂ ਦੇ ਵਿੱਚ ਜਦੋਂ ਵੀ ਅਸੀਂ ਦੇਖਦੇ ਸੀਗੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਪਹੁੰਚਦੇ ਸੀਗੇ, ਭਾਵੇਂ ਕਿ ਕੋਈ ਰਾਜਨੀਤਿਕ ਗੱਲ ਨਹੀਂ ਹੁੰਦੀ ਸੀ, ਤਾਂ ਤੁਸੀਂ ਨੇ ਬੀਜੇਪੀ ਨੂੰ ਚੁਣਨ ਦਾ ਕੀ ਮੁੱਖ ਕਾਰਨ ਕੀ ਹੈ?
ਬੀਜੇਪੀ ਪਾਰਟੀ ਆਪਣੇ ਪੂਰੇ ਦੇਸ਼ ਦੇ ਵਿੱਚ ਪਿਛਲੇ 2 ਦਹਾਕਿਆਂ 'ਚ ਕਿੰਨੇ ਅੱਛੇ ਕੰਮ ਕਰਦੇ ਆ ਰਹੀ ਹੈ। ਅੱਜ ਆਪਣੇ ਦੇਸ਼ ਦਾ ਕੱਦ ਪੂਰੀ ਦੁਨੀਆ ਦੇ ਵਿੱਚ ਬਹੁਤ ਅੱਛੇ ਤਰੀਕੇ ਗਿਣਿਆ ਜਾਂਦਾ, ਦੇਖਿਆ ਜਾਂਦਾ। ਪੂਰੀ ਦੁਨੀਆ ਦੇ ਜਿਹੜੇ ਲੋਕ ਆ, ਉਹ ਅੱਜ ਹਿੰਦੁਸਤਾਨ ਨੂੰ ਬਹੁਤ ਅੱਛੇ ਰੂਪ ਨਾਲ ਦੇਖਦੇ ਆ ਅਤੇ ਨਾਲ ਜੁੜਦੇ ਆ। ਅਤੇ ਇਸੇ ਜਿਹੜੇ ਕੰਮ ਮੋਦੀ ਸਰਕਾਰ ਜਾਂ ਬੀਜੇਪੀ ਪਾਰਟੀ ਕਰਦੀ ਆ ਰਹੀ ਆ, ਉਹਨਾਂ ਦੀਆਂ ਚੰਗੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਉਹਨਾਂ ਦਾ ਜਿਹੜਾ ਫਾਇਦਾ ਹੈ, ਜਿਹੜਾ ਕਿ ਪੰਜਾਬ ਦੇ ਲੋਕਾਂ ਤੱਕ ਅਜੇ ਨਹੀਂ ਪਹੁੰਚ ਰਿਹਾ, ਕਿੰਨੀਆਂ ਸਰਕਾਰ ਦੀਆਂ ਸਕੀਮਾਂ ਨੇ ਜਿਹੜੀਆਂ ਕਿ ਪੰਜਾਬ ਦੇ ਆਮ ਲੋਕਾਂ ਨੂੰ ਹਜੇ ਤੱਕ ਗਿਆਨ ਨਹੀਂ ਦਿੱਤਾ ਜਾ ਰਿਹਾ, ਦੱਸੀਆਂ ਨਹੀਂ ਜਾ ਰਹੀਆਂ, ਉਹਨਾਂ ਦਾ ਲਾਭ ਨਹੀਂ ਉਠਾਉਣ ਦਿੱਤਾ ਜਾ ਰਿਹਾ, ਤਾਂ ਉਹ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਇੱਥੇ ਹੋਰ ਖੁਸ਼ਹਾਲੀ, ਹੋਰ ਭਲਾ ਹੋ ਸਕੇ ਅਤੇ ਆਪਾਂ ਪੰਜਾਬ ਨੂੰ ਕ੍ਰਾਈਮ ਫਰੀ ਸਟੇਟ ਬਣਾ ਸਕੀਏ।
ਬਾਈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਕਿਹਾ ਕਿ ਪੰਜਾਬ ਨੂੰ ਆਪਾਂ ਕ੍ਰਾਈਮ ਫਰੀ ਸਟੇਟ ਬਣਾਉਣ ਦੇ ਵਿੱਚ ਯੋਗਦਾਨ ਪਾਈਏ, ਜਿਸ ਤਰ੍ਹਾਂ ਚੱਲ ਰਿਹਾ ਨਸ਼ਿਆਂ ਵਿਰੁੱਧ ਇੱਕ ਜੰਗ ਚੱਲ ਰਹੀ ਆ ਪੰਜਾਬ ਸਰਕਾਰ ਵੱਲੋਂ, ਹਨਾ, ਤੇ ਕਿਵੇਂ ਦੇਖਦੇ ਹੋ ਇਹਨੂੰ ਕਿ ਕਿਵੇਂ ਫਰਕ ਪਿਆ ਕੁਝ ਪੰਜਾਬ ਦੇ ਵਿੱਚ, ਜਾਂ ਬੀਜੇਪੀ ਸਰਕਾਰ ਆਉਣ ਦੇ ਨਾਲ ਕੁਝ ਜ਼ਿਆਦਾ ਤੁਸੀਂ ਇਸ ਨੂੰ ਕਿਸੇ ਤਰੀਕੇ ਨਾਲ ਕਰੋ?
ਬਿਲਕੁਲ ਚੱਲ ਰਹੀ ਹੈ। ਦੇਖੋ, ਹਰ ਸਰਕਾਰ ਨੇ ਇਹ ਵਾਅਦਾ ਆਉਣ ਤੋਂ ਪਹਿਲਾਂ ਲੋਕਾਂ ਨਾਲ ਕੀਤਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਬੇਰੁਜ਼ਗਾਰੀ ਨੂੰ ਘੱਟ ਕਰਾਂਗੇ, ਕਰਪਸ਼ਨ ਨੂੰ ਘੱਟ ਕਰਾਂਗੇ। ਪਰ ਇਹ ਪੰਜਾਬੀ ਆਪ ਦੱਸ ਸਕਦੇ ਆ ਵੀ ਇਹਨਾਂ ਚੀਜ਼ਾਂ 'ਚ ਕੋਈ ਵੀ ਫਰਕ ਪਿਆ ਜਾਂ ਵਾਧੇ ਹੋਏ ਆ। ਅਤੇ BJP ਸਰਕਾਰ ਨੇ ਜਿਸ ਤਰ੍ਹਾਂ ਕਿ ਯੂਪੀ ਨੂੰ ਬਹੁਤ ਵੱਡੀ ਇੱਕ ਕ੍ਰਾਈਮ ਸਟੇਟ ਗਿਣਿਆ ਜਾਂਦਾ ਸੀ ਪੁਰਾਣੇ ਟਾਈਮ 'ਚ, ਹਰ ਕੋਈ ਰਾਤ ਨੂੰ ਨਿਕਲਣ ਲੱਗਿਆ ਯੂਪੀ 'ਚ ਡਰਦਾ ਸੀ, ਪਰ ਜਦੋਂ ਦੀ ਉੱਥੇ ਭਾਜਪਾ ਦੀ ਸਰਕਾਰ ਆਈ ਹੈ, ਅੱਜ ਤੁਸੀਂ ਯੂਪੀ ਨੂੰ ਦੁਬਈ ਨਾਲ ਮੈਚ ਕਰ ਸਕਦੇ ਹੋ ਕਿ ਕ੍ਰਾਈਮ ਪੱਖੋਂ ਜਿਹੜੀ ਯੂਪੀ ਆ ਉਹ ਇਸ ਟਾਈਮ ਫਰੀ ਹੋ ਚੁੱਕੀ ਹੈ। ਕੋਈ ਕਿਸੇ ਵੀ ਤਰ੍ਹਾਂ ਦਾ ਛੋਟਾ ਵੱਡਾ ਕ੍ਰਾਈਮ ਉਸ ਸਟੇਟ ਦੇ ਵਿੱਚ, ਜਿਹਨੂੰ ਕ੍ਰਾਈਮ ਸਟੇਟ ਗਿਣਿਆ ਜਾਂਦਾ ਸੀ ਕਿਸੇ ਟਾਈਮ, ਉਹ ਨਹੀਂ ਹੋ ਰਿਹਾ। ਅਤੇ ਇਹੀ ਆਸ ਮੈਨੂੰ ਹੈਗੀ ਹੈ ਕਿ ਜਦੋਂ ਪੰਜਾਬ BJP ਨਾਲ ਜੁੜੇਗਾ ਤਾਂ ਇੱਥੇ ਵੀ ਉਹ ਕ੍ਰਾਈਮ, ਉਹ ਨਸ਼ਾ, ਉਹ ਸਾਰਾ ਕੁਛ ਇੱਥੋਂ ਨਸ਼ਾ ਮੁਕਤ ਕਰ ਦਿੱਤਾ ਜਾਏਗਾ।
ਤੁਹਾਡਾ ਕੀ ਸੁਪਨਾ ਹੈਗਾ ਜਿਹਨੂੰ ਲੈ ਕੇ ਮੁੱਖ ਤੌਰ ਤੇ ਤੁਸੀਂ BJP ਦੇ ਨਾਲ ਜੁੜੇ ਹੋ ਤੇ ਉਹ ਪੂਰਾ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਹਲਕੇ ਨੂੰ ਕਿਸ ਤਰ੍ਹਾਂ ਬਣਾਉਣਾ ਚਾਹੁੰਦੇ ਹੋ?
ਹਲਕਾ ਮੇਰਾ ਪਹਿਲਾਂ ਹੀ ਬਹੁਤ ਅੱਛਾ ਜੀ, ਬਹੁਤ ਪਿਆਰੇ ਲੋਕ ਨੇ, ਪਰ ਜਿਹੜੀਆਂ ਹੋਰ ਮੈਂ ਉਹਨਾਂ ਦੀ ਸੇਵਾ ਕਰ ਸਕਦਾ, ਜਿਸ ਤਰ੍ਹਾਂ ਮੈਂ ਮੇਲਾ ਪਹਿਲਾਂ 23 ਸਾਲ 24 ਸਾਲ ਹੋ ਜਾਣੇ ਇਸ ਵਾਰ ਲਾਉਂਦੇ ਨੂੰ, ਲੋਕਾਂ ਨੂੰ ਮਨੋਰੰਜਨ ਦੇਣ ਦੇ ਲਈ, ਲੋਕਾਂ ਨੂੰ ਇੱਕ ਭਾਈਚਾਰਕ ਸਾਂਝ ਦੇਣ ਦੇ ਲਈ ਕਰਦਾ ਆ ਰਿਹਾ, ਆਪਦੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਮਿਲ ਕੇ, ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਸਾਰੇ ਰਲ ਕੇ ਇਸ ਇਹ ਮੇਲੇ ਨੂੰ ਕਰਦੇ ਆ ਰਹੇ ਹਾਂ। ਪਰ ਉਸ ਮੇਲੇ ਦੇ ਨਾਲ ਉਸ ਤੋਂ ਬਿਨਾਂ ਜਿਹੜਾ ਮੈਂ ਲਾਭ ਲੋਕਾਂ ਨੂੰ ਦੇ ਸਕਦਾ, ਇੱਕ ਸਿਸਟਮ ਨਾਲ ਜੁੜ ਕੇ, ਇੱਕ ਵੱਡੀ ਪਾਵਰ ਨਾਲ ਜੁੜ ਕੇ ਜੋ ਮੈਂ ਹੋਰ ਨੀਤੀਆਂ ਇੱਥੇ ਲਿਆ ਸਕਦਾ, ਲੋਕਾਂ ਨੂੰ ਲਾਭ ਦੇ ਸਕਦਾ, ਤਾਂ ਇਸ ਲਾਭ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਮੈਂ ਇਸ ਪਾਰਟੀ ਨੂੰ ਜੁਆਇਨ ਕੀਤਾ ਅਤੇ ਇਸੇ ਦੇ ਜ਼ਰੀਏ ਮੈਂ ਚਾਹੂੰਗਾ ਕਿ ਮੇਰੇ ਸਾਰੇ ਹਲਕੇ ਨੂੰ ਇੱਥੇ ਜੋ ਜੋ ਚੀਜ਼ਾਂ ਹੋਣ ਵਾਲੀਆਂ ਨੇ ਉਹ ਸਾਰੀਆਂ ਮੈਂ ਆਪਣੇ ਜ਼ਰੀਏ, ਆਪਣੇ ਦੋਸਤਾਂ ਦੇ ਜ਼ਰੀਏ, ਆਪਣੀ ਪਾਰਟੀ ਦੇ ਜ਼ਰੀਏ ਪੂਰੀਆਂ ਕਰ ਸਕਾਂ।
ਕਦੋਂ ਜੁਆਇਨ ਕਰ ਰਹੇ ਹੋ ਤੁਸੀਂ ਫਿਰ ਇਹਨੂੰ ਜਿਹੜਾ?
ਮੈਂ 11 ਮਈ ਨੂੰ ਜੀ ਅਮਰਗੜ੍ਹ ਦੇ ਦਾਣਾ ਮੰਡੀ ਦੇ ਵਿੱਚ ਦੁਪਹਿਰੇ 12 ਕੁ ਵਜੇ ਇਹ ਸਮਾਗਮ ਕੀਤਾ ਜਾ ਰਿਹਾ, ਜਿਹਦੇ ਵਿੱਚ ਮੈਂ BJP party ਨੂੰ ਜੁਆਇਨ ਕਰਨ ਜਾ ਰਿਹਾ।
Thank you, ਧੰਨਵਾਦ।
ਸਤਿ ਸ਼੍ਰੀ ਅਕਾਲ।
ਮੈਨੂੰ ਮਾਣ ਹੈ ਵੀ ਮੇਰੀ ਜ਼ਿਲ੍ਹਾ ਪ੍ਰਧਾਨਗੀ 'ਚ ਜਿਹੜੇ ਮੈਨੂੰ ਦੋ ਵਿਧਾਨ ਸਭਾ ਹਲਕੇ ਪੈਂਦੇ ਨੇ, ਮਲੇਰਕੋਟਲਾ ਅਤੇ ਅਮਰਗੜ੍ਹ। ਅਮਰਗੜ੍ਹ 'ਚ ਪਾਰਟੀ ਨੂੰ ਵੀ, ਸਾਨੂੰ ਵੀ, ਮੈਨੂੰ ਵੀ ਬਹੁਤ ਟਾਈਮ ਦੀ ਹੀਰੇ ਦੀ ਤਲਾਸ਼ ਸੀਗੀ, ਉਹ ਤੁਹਾਡੇ ਸਾਹਮਣੇ ਖੜ੍ਹੇ ਨੇ, ਜੋ ਸਾਨੂੰ ਹੀਰਾ ਮਿਲ ਗਿਆ ਹੈ। ਔਰ 11 ਤਰੀਕ ਨੂੰ ਬਹੁਤ ਵੱਡੇ ਰੈਲੀ ਦੇ ਰੂਪ 'ਚ ਆਪਾਂ ਪ੍ਰੋਗਰਾਮ ਰੱਖੇ ਹੈ ਹੀਰਾ ਜੀ ਦੀ ਅਗਵਾਈ ਦੇ ਵਿੱਚ ਦਾਣਾ ਮੰਡੀ 'ਚ। ਉੱਥੇ ਪਾਰਟੀ ਦੇ ਸਮੂਹ ਵੱਡੇ ਲੀਡਰ ਪਹੁੰਚ ਰਹੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਲੀਡਰ ਆ ਰਹੇ ਨੇ ਅਤੇ ਹੀਰਾ ਜੀ ਨੂੰ ਜੁਆਇਨ ਕਰਾਇਆ ਜਾਊਗਾ ਔਰ ਅਮਰਗੜ੍ਹ ਦੀ ਇਹਨਾਂ ਤੋਂ ਸੇਵਾ ਲਿੱਤੀ ਜਾਊਗੀ ਔਰ ਅਸੀਂ ਰਲ ਮਿਲ ਕੇ ਅਮਰਗੜ੍ਹ ਤੋਂ ਬਹੁਤ ਵੱਡੀ ਲੀਡ ਨਾਲ ਪਾਰਟੀ ਨੂੰ ਜਿਤਾਵਾਂਗੇ। ਔਰ ਜਿਹੜੇ ਹੀਰੇ ਦੀ ਤਲਾਸ਼ ਹੈ, ਉਹ ਹੀਰਾ ਤੁਹਾਡੇ ਸਾਹਮਣੇ 11 ਤਰੀਕ ਨੂੰ ਭਾਜਪਾ ਨੂੰ ਜੁਆਇਨ ਕਰ ਰਿਹਾ।
ਥਾਪਰ ਸਾਹਿਬ, ਕਿਹੜੇ ਕਿਹੜੇ ਵੱਡੇ ਚਿਹਰੇ ਨੇ ਜਿਹੜੇ ਬੀਜੇਪੀ ਦੇ ਉਸ ਦਿਨ ਆਉਣਗੇ?
ਹਰਿਆਣਾ ਦੇ ਸੀਐਮ ਨੇ ਜੀ ਨਾਇਬ ਸਿੰਘ ਸੈਣੀ ਜੀ, ਬਿੱਟੂ ਜੀ, ਅਨਿਲ ਸਰੀਨ ਜੀ, ਨਰਿੰਦਰ ਰੈਣਾ ਜੀ, ਰੂਪਾਨੀ ਜੀ ਅਗਰ ਪੰਜਾਬ ਹੋਏ ਤਾਂ ਉਹ ਜ਼ਰੂਰ ਆਉਣਗੇ। ਤਾਂ ਮੰਤਰੀ ਸ਼੍ਰੀਨਿਵਾਸ ਜੀ ਬਹੁਤ ਬੀਜੇਪੀ ਦੇ ਵੱਡੇ ਚਿਹਰੇ ਨੇ ਜਿਹੜੇ ਉਰੇ ਸਾਡੀ ਪੰਜਾਬ ਦੀ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਹੈ ਜੋ ਉਰੇ ਅਮਰਗੜ੍ਹ ਦੇ ਵਿੱਚ ਆ ਰਹੀ ਹੈ। ਗੇਜਾ ਰਾਮ ਵਾਲਮੀਕੀ ਜੀ ਜੋ ਆਪਣੇ ਉਰੋਂ ਲੋਕ ਸਭਾ ਦੇ ਇਲੈਕਸ਼ਨ ਲੜ ਚੁੱਕੇ ਨੇ, ਉਹ ਵੀ ਆ ਰਹੇ ਨੇ। ਬਹੁਤ ਲੀਡਰ ਆ ਰਹੇ ਨੇ ਜੋ ਹੀਰਾ ਜੀ ਨੂੰ ਜੁਆਇਨ ਉਰੋਂ ਭਾਜਪਾ ਅਮਰਗੜ੍ਹ 'ਚ 11 ਤਰੀਕ ਨੂੰ ਕਰਾਉਣ ਜਾ ਰਹੇ ਨੇ।
ਮਿਸ਼ਨ 27 ਨੂੰ ਲੈ ਕੇ ਕੋਈ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
2027 ਨੂੰ ਲੈ ਕੇ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਚੰਗੇ ਚਿਹਰੇ, ਦੇਖੋ ਜਿਵੇਂ ਅਮਰਗੜ੍ਹ 'ਚ ਚੰਗਾ ਚਿਹਰਾ ਸਾਨੂੰ ਮਿਲੇ ਨੇ, ਐਵੇਂ ਹੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਵੇਂ ਯੂਪੀ ਨੂੰ ਅਸੀਂ ਕ੍ਰਾਈਮ ਫ੍ਰੀ ਸਟੇਟ ਬਣਾਇਆ, ਯੋਗੀ ਜੀ ਵਰਗਾ ਮੁੱਖ ਮੰਤਰੀ ਮਿਲਿਆ ਯੂਪੀ ਨੂੰ, ਉਵੇਂ ਹੀ ਉਰੇ ਪੰਜਾਬ ਦੇ ਵਿੱਚ ਵੀ ਭਾਜਪਾ ਚੰਗਾ ਮੁੱਖ ਮੰਤਰੀ ਦਊਗੀ। ਔਰ ਪੰਜਾਬ 'ਚ ਨਸ਼ੇ ਨੂੰ ਜਿਹੜਾ ਮੁਕਤ ਕਰ ਸਕਦਾ ਉਹ ਸਿਰਫ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੀ, ਮੋਦੀ ਜੀ ਦੀ ਯੋਗ ਅਗਵਾਈ ਵਿੱਚ ਕਰ ਸਕਦੇ ਨੇ। ਔਰ ਨਸ਼ਾ ਜਿਹੜਾ ਆਪਣੀ ਇਹ ਬਾਰਡਰ ਸਟੇਟ ਹੈ, ਇਹ ਬਾਰਡਰ ਸਟੇਟ ਕਰਕੇ ਨਸ਼ਾ ਸਿਰਫ ਜੇ ਸੈਂਟਰ ਦੀ ਸਰਕਾਰ, ਉਰੇ ਵੀ ਬੀਜੇਪੀ ਦੀ ਸਰਕਾਰ ਉਹਦੇ ਨਾਲ ਦੀ ਉਹ ਬਣੂਗੀ, ਉਹੀ ਪਾਰਟੀ ਦੀ ਬਣੂਗੀ, ਤਾਂ ਹੀ ਆਪਾਂ ਪੰਜਾਬ ਨੂੰ ਕਰਜ਼ਾ ਮੁਕਤ ਔਰ ਨਸ਼ਾ ਮੁਕਤ ਕਰ ਸਕਦੇ ਹਾਂ। ਨਹੀਂ ਇਹ ਭਗਵੰਤ ਮਾਨ ਜੀ ਦੀਆਂ ਹਵਾਈ ਗੱਲਾਂ ਨੇ ਔਰ ਹਵਾ ਦੇ ਵਿੱਚ ਰਹਿ ਜਾਂਦੀਆਂ ਨੇ। ਉਹ ਸੁਬਾਹ ਨੂੰ ਕਹਿ ਦਿੰਦੇ ਨੇ, ਰਾਤ ਨੂੰ ਤੁਹਾਨੂੰ ਪਤਾ ਹੈ ਲਾ ਕੇ ਭੁੱਲ ਜਾਂਦੇ ਨੇ। ਤਾਂ ਇਹ ਸਿਰਫ
ਪੰਜਾਬ ਸਰਕਾਰ ਦੇ ਇਹਨਾਂ 3 ਸਾਲ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜ਼ੀਰੋ ਹੈ ਜੀ। ਤੁਸੀਂ ਲੋਕਾਂ ਨੂੰ ਪੁੱਛੋ ਵੀ ਭਗਵੰਤ ਮਾਨ ਜੀ ਦਾ ਕਾਰਜ ਕਿਵੇਂ ਰਿਹਾ, ਜ਼ੀਰੋ। ਇਹਨਾਂ ਨੂੰ ਤਾਂ ਹੁਣ ਸੀਟਾਂ ਜਿਵੇਂ ਲੋਕਾਂ ਨੇ ਹੁੰਜਾ ਫੇਰਤਾ ਸੀਗਾ ਸਾਰੀ ਪਾਰਟੀਆਂ ਨੂੰ, ਇਹਨਾਂ ਨੂੰ ਇੱਕ ਬਦਲਾਅ ਦੇ ਰੂਪ 'ਚ ਦੇਖਿਆ ਸੀਗਾ। ਔਰ ਮੈਨੂੰ ਲੱਗਦਾ ਵੀ ਇਹਨਾਂ ਨੂੰ ਜੇ ਹੁਣ ਜਿਹੜੀਆਂ 92 ਆਈਆਂ ਸੀ ਉਹ 9 ਮੂਹਰੇ ਚੱਕਿਆ, ਇਹਨਾਂ 2 ਸੀਟਾਂ ਵੀ ਆ ਜਾਣ ਉਹ ਵੀ ਬਹੁਤ ਵੱਡੀ ਗੱਲ ਹੈ। ਔਰ ਭਾਰਤੀ ਜਨਤਾ ਪਾਰਟੀ, ਸਾਰੇ ਸਰਵੇ ਦੱਸ ਰਹੇ ਨੇ ਵੀ ਭਾਰਤੀ ਜਨਤਾ ਪਾਰਟੀ 2027 'ਚ ਸਰਕਾਰ ਬਣਾਉਣ ਜਾ ਰਹੀ ਹੈ। ਔਰ ਸਾਨੂੰ ਅੱਛੇ ਚਿਹਰਿਆਂ ਦੀ ਜਿਹੜੀ ਜਿੱਥੋਂ ਲੋੜ ਸੀਗੀ ਉਹ ਖੜ੍ਹੇ ਨੇ। ਅਸੀਂ ਪੂਰੀ ਮਿਹਨਤ ਨਾਲ ਸਾਰੇ ਆਪਣੇ ਜ਼ਿਲ੍ਹੇ ਜਿੱਤਾਂਗੇ ਔਰ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਨਾਲ ਸਰਕਾਰ ਬਣਾਵਾਂਗੇ।
Thank you.